आप देख रहे हो Daily Public Live।
Jammu Kashmir ਵਿੱਚ ਆਤੰਕਵਾਦੀ ਹਮਲੇ ਦੇ ਵਿਰੋਧ ਵਿੱਚ ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਵੱਲੋਂ ਪੰਜਾਬ ਚੇਅਰਮੈਨ ਸੁਰਿੰਦਰ ਮਨਹਾਸ ਦੀ ਅਗਵਾਈ ਵਿੱਚ ਪਾਕਿਸਤਾਨ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਸੁਰਿੰਦਰ ਮਲਹਾਸ ਨੇ ਕਿਹਾ ਕਿ ਆਤੰਕਵਾਦੀਆਂ ਨੇ ਇੱਕ ਨਿਹੱਥੇ ਸੈਲਾਨੀਆਂ ਤੇ ਹਮਲਾ ਕਰਕੇ ਬੜੀ ਕਾਇਰਤਾਪੂਰਨ ਹਰਕਤ ਕੀਤੀ ਹੈ, ਜਿਸ ਨੂੰ ਕਦੇ ਮਾਫ ਨਹੀਂ ਕੀਤਾ ਜਾ ਸਕਦਾ। ਉਹਨਾਂ ਕਿਹਾ ਕਿ ਪਾਕਿਸਤਾਨ ਹਿੰਦੁਸਤਾਨ ਨਾਲ ਸਿੱਧੀ ਲੜਾਈ ਲੜਨ ਤੋਂ ਡਰਦਾ ਹੈ, ਕਿਉਂਕਿ ਪਾਕਿਸਤਾਨ ਨੂੰ ਪਤਾ ਹੈ ਕਿ ਉਹ ਹਿੰਦੁਸਤਾਨ ਦੀ ਫੌਜ ਦਾ ਮੁਕਾਬਲਾ ਨਹੀਂ ਕਰ ਸਕਦਾ, ਜਿਸ ਦੇ ਚਲਦੇ ਉਹ ਇਸ ਤਰ੍ਹਾਂ ਦੀਆਂ ਆਤੰਕਵਾਦੀ ਹਮਲੇ ਕਰਵਾ ਕੇ ਹਿੰਦੁਸਤਾਨ ਨੂੰ ਨੁਕਸਾਨ ਪਹੁੰਚਾ ਰਿਹਾ ਹੈ। ਉਹਨਾਂ ਕਿਹਾ ਕਿ ਸਾਡੀ ਫੌਜ ਪਾਕਿਸਤਾਨ ਦਾ ਮੂੰਹ ਤੋੜ ਜਵਾਬ ਦੇਣ ਨੂੰ ਤਿਆਰ ਹੈ, ਜੇਕਰ ਪਾਕਿਸਤਾਨ 'ਚ ਹਿੰਮਤ ਹੈ ਤਾਂ ਉਹ ਸਿੱਧੀ ਲੜਾਈ ਲੜੇ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਆਤੰਕਵਾਦੀਆਂ ਨੇ ਸੈਲਾਨੀਆਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀਆਂ ਮਾਰੀਆਂ ਹਨ, ਇਹ ਇੱਕ ਹਿੰਦੂਵਾਦ ਦੇ ਹਮਲਾ ਹੈ, ਜਿਸ ਨੂੰ ਹਿੰਦੂਵਾਦੀ ਕਦੇ ਵੀ ਸਹਿਣ ਨਹੀਂ ਕਰਨਗੇ। ਉਹਨਾਂ ਕਿਹਾ ਕਿ ਹਿੰਦੂਆਂ ਦੇ ਇਸ ਤਰ੍ਹਾਂ ਦੇ ਹਮਲੇ ਨਿੰਦਾਯੋਗ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਅਤੇ ਆਤੰਕਵਾਦ ਨੂੰ ਇਸ ਹਰਕਤ ਦਾ ਕਰਾਰਾ ਜਵਾਬ ਦਿੱਤਾ ਜਾਵੇ।
ਇੱਕ ਕਾਇਰਤਾਪੂਰਨ ਕੰਮ ਹੈ। ਨਿਹੱਥੇ ਲੋਕਾਂ ਦੇ ਜਿਹੜਾ ਸ਼- ਅਹ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਹੈ, ਇਹ ਇੱਕ ਕਾਇਰਾਨਾ ਜਿਹੜਾ ਉਹਨਾਂ ਨੇ ਸਬੂਤ ਦਿੱਤਾ ਹੈ, ਕਿਉਂਕਿ ਸਾਡੇ ਬਹੁਤ ਜਲਦ ਅਰਾਧੇ ਭਗਵਾਨ ਸ਼੍ਰੀ ਸ਼ਿਵ ਸ਼ੰਕਰ ਦੀ ਜਿਹੜੀ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਹੈ, ਇਹ ਉਸ ਚੀਜ਼ ਨੂੰ ਜਿਹੜਾ ਇਹਨਾਂ ਨੇ ਟਾਰਗੇਟ ਕੀਤਾ ਹੈ। ਅਗਰ ਇਹ ਟਾਈਮ ਦੇ ਕੇ ਲੋਕ ਆਣ, ਅਸੀਂ ਇਹਦੇ ਨਾਲ ਦੋ ਦੋ ਹੱਥ ਕਰਨ ਨੂੰ ਵੀ ਤਿਆਰ ਹਾਂ। ਸਾਡੀ ਆਰਮੀ ਔਰ ਸਾਡੀ ਬੀਐਸਐਫ, ਸੀਆਰਪੀ ਇੰਨੀ ਕੁ ਸਕਸ਼ਮ ਹੈ ਕਿ ਇਹਨਾਂ ਨੂੰ ਜਿਹੜੇ ਚਨੇ ਚਬਾ ਸਕਦੀ ਹੈ ਇਹਦੇ। ਇਹ ਬੇਵਕੂਫਕਾਰਾਨਾ ਕੰਮ ਕਰਕੇ ਜਿਹੜੇ ਇਹਨਾਂ ਨਿਹੱਥੇ ਲੋਕ ਜਿਹੜੇ ਘੁੰਮਣ ਗਏ ਦੇ ਸੀਗੇ, ਉਹਨਾਂ ਨੂੰ ਮਾਰ ਕੇ ਇਹਨਾਂ ਨੇ ਇੱਕ ਬਹੁਤ ਜਿਹੜਾ ਘਿਨੌਣਾ ਕੰਮ ਸ਼ੁਰੂ ਕੀਤਾ ਹੈ। ਔਰ ਇਹਦੇ ਨਾਲ ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇਹਨਾਂ ਦੀ ਹੀ ਕਮਿਊਨਿਟੀ ਦੇ ਲੋਕਾਂ ਨੂੰ ਕਾਰੋਬਾਰ ਦੇ ਵਿੱਚ ਫਰਕ ਜਾਣ ਪੈਣਾ ਹੈ। ਅਗਰ ਇੱਥੋਂ ਸੈਲਾਨੀ ਲੋਕ ਨਹੀਂ ਜਾਣਗੇ ਤੇ ਇਹ ਲੋਕ ਭੁੱਖੇ ਮਰਨ ਤੇ ਜਿਹੜੇ ਆਤੁਰ ਹੋਣਗੇ। ਪਾਕਿਸਤਾਨ ਦੀ ਸ਼ਹਿ ਤੇ ਜਿਹੜਾ ਇਹ ਘਿਨੌਣਾ ਹਰਕਤ ਕੀਤੀ ਗਈ ਹੈ। ਸਾਡੀ ਪੁਰਜ਼ੋਰ ਮੰਗ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਔਰ ਅਮਿਤ ਸ਼ਾਹ ਜੀ ਅੱਗੇ ਵੀ ਇਹਨਾਂ ਨੂੰ ਜਿਹੜਾ ਸਖਤ ਤੋਂ ਸਖਤ ਜਿਹੜਾ ਪਾਕਿਸਤਾਨ ਨੂੰ ਜਿਹੜਾ ਸਬਕ ਸਿਖਾਇਆ ਜਾਏ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਫਿਰ ਇੱਕ ਵਾਰ ਜ਼ੋਰਦਾਰ ਮੰਗ ਕਰਨਾ ਕਿ ਜਿਹੜਾ ਇਹ ਕਾਇਰਾਨਾ ਹਮਲਾ ਹੋਇਆ, ਇਹਦੇ ਖਿਲਾਫ ਜਿਹੜਾ ਸਖਤ ਐਕਸ਼ਨ ਜਿਹੜਾ ਕੇਂਦਰ ਸਰਕਾਰ ਲਵੇ। ਜੈ ਹਿੰਦ, ਜੈ ਭਾਰਤ।
ਪਹਿਲਗਾਮ ਦੇ ਵਿੱਚ ਹਿੰਦੂ ਜਿਹੜੇ ਲੋਕ ਸੈਲਾਨੀ ਜਿਹੜੇ ਉੱਥੇ ਘੁੰਮਣ ਗਏ ਸੀ, ਉਹਨਾਂ ਦੇ ਉੱਤੇ ਜਿਹੜੇ ਟੈਰ- ਆਪਣੇ ਆਤੰਕਵਾਦੀਆਂ ਵੱਲੋਂ ਜਿਹੜਾ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਔਰ ਹਮਲਾ ਜਿਹੜਾ ਉਹਨਾਂ ਨੂੰ ਪੁੱਛ ਕੇ ਕਿ ਤੁਸੀਂ ਕਿਸ ਧਰਮ ਦੇ ਨਾਲ ਸੰਬੰਧਿਤ ਹੋ, ਔਰ ਉਹਨਾਂ ਨੇ ਜਦੋਂ ਹਿੰਦੂ, ਉਹਨਾਂ ਨੇ ਕਿਹਾ ਕਿ ਹਿੰਦੂ ਆ, ਉਹਦੇ ਉੱਤੇ ਉਹਨਾਂ ਨੇ ਜਿਹੜੇ ਲੋਕਾਂ ਦੇ ਉੱਤੇ ਜਿਹੜੀਆਂ ਗੋਲੀਆਂ ਜਿਹੜੀਆਂ ਬਰਸਾਈਆਂ ਗਈਆਂ। ਵੈਸੇ ਤਾਂ ਆਤੰਕਵਾਦ ਦੀ ਇਹੋ ਜਿਹੇ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ, ਲੇਕਿਨ ਜਿਹੜਾ ਭਾਈਚਾਰੇ ਨੂੰ ਜਿਹੜਾ ਇਹ ਦਾਗ ਲਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ, ਸਾਡੀ ਪੁਰਜ਼ੋਰ ਪ੍ਰਧਾਨ ਮੰਤਰੀ ਅੱਗੇ ਬੇਨਤੀ ਹੈ, ਗ੍ਰਹਿ ਮੰਤਰੀ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਜਿਹੜੇ ਲੋਕ ਨੇ, ਜਿਹੜੇ ਭਾਈਚਾਰੇ ਸਾਂਝ ਨੂੰ ਜਿਹੜੇ ਇਹ ਦਾਗ ਲਾਣਾ ਚਾਹੁੰਦੇ ਨੇ, ਇਹਨਾਂ ਦੇ ਉੱਤੇ ਜਿਹੜੀ ਸਖਤ ਤੋਂ ਸਖਤ ਜਿਹੜੀ ਉਹ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਜਿਹੜੀ ਇਹ ਆਪਸੀ ਭਾਈਚਾਰਾ, ਆਪਸੀ ਸਾਂਝ ਹੈ ਜਿਹੜੀ, ਉਹ ਖਰਾਬ, ਰਿਸ਼ਤੇ ਜਿਹੜੇ ਉਹ ਖਰਾਬ ਨਾ ਹੋ ਸਕਣ। ਜੈ ਹਿੰਦ, ਜੈ ਭਾਰਤ।